ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਪਿੰਡ ਬੰਡਾਲਾ ਪੁਰਾਣਾ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ ਹੈ ਜੀ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਦੇ ਵਿੱਚ ਇੱਕ ਤੁਹਾਨੂੰ ਆਪਾਂ ਬਹੁਤ ਵਧੀਆ ਦੋਸਤੋ ਪਹਿਲਣ ਝੋਟੀ ਜਿਹੜੀ ਸੂਣ ਜਾ ਰਹੀ ਅੱਗੇ ਦਿਖਾਉਣ ਜਾ ਰਹੇ ਹਾਂ। ਸੋ ਦੋਸਤੋ, ਝੋਟੀ ਬਹੁਤ ਵਧੀਆ ਚੰਗੇ ਖਾਨਦਾਨ ਦੇ ਵਿੱਚੋਂ ਹੈਗੀ ਆ। ਤਕਰੀਬਨ ਮਦਰ ਜਿਹੜੀ ਆ 14 ਪਲੱਸ ਇਸ ਦੀ ਚੱਲਦੀ ਰਹੀ ਆ। ਸੋ ਮੂੰਹ ਮੱਥਾ ਬਣਤਰ ਜਿਹੜੀ ਝੋਟੀ ਦੀ ਤੁਸੀਂ ਖੁਦ ਵੇਖ ਲਿਓ। ਬਹੁਤ ਵਧੀਆ ਦੋਸਤੋ, ਸੋਹਣੀ ਹਾਈਟ ਆ, ਸੋਹਣਾ ਕੱਦ ਕਾਠ ਆ, ਸਿੰਗਾਂ ਦੀ ਬਣਤਰ, ਮੂੰਹ ਮੱਥਾ ਜਿਹੜਾ ਤੁਸੀਂ ਵੇਖ ਸਕਦੇ ਹੋ, ਝੋਟੀ ਬਹੁਤ ਵਧੀਆ ਹੈਗੀ ਆ। ਸੋ ਜਿਸ ਮੇਰੇ ਵੀਰ ਭਰਾ ਨੇ ਇਹ ਝੋਟੀ ਖਰੀਦਣੀ ਹੈ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਹਜੇ ਜਿਹੜਾ ਸਮਾਂ ਦੋਸਤੋ ਤਕਰੀਬਨ ਇੱਕ ਹਫ਼ਤਾ ਜਿਹੜਾ ਬਿਲਕੁਲ ਦਿਨ ਪੂਰੇ ਹੋਣ ਦੇ ਵਿੱਚ ਪਏ ਆ। ਮੁੱਲ ਜਿਹੜਾ ਦੋਸਤੋ 68,000 ਰੁਪਈਆ ਜਿਹੜੀ ਇਸ ਝੋਟੀ ਦੀ ਕੀਮਤ ਆ, 68,000 ਦੇ ਵਿੱਚੋਂ ਬਣਦਾ ਤਨ ਦਾ ਮਾਣ ਤਾਨ ਜ਼ਰੂਰ ਕੀਤਾ ਜਾਵੇਗਾ। ਬਿਲਕੁਲ ਵਧੀਆ ਰੇਟ ਆ ਦੋਸਤੋ, ਵਾਜਬ ਰੇਟ ਆ। ਬਾਕੀ ਥਣਾਂ ਦੀ ਕੁਆਲਿਟੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਸੋਹਣਾ ਥਣ ਆ, ਪਹਿਲਣ ਝੋਟੀ ਆ। ਪਹਿਲਣ ਝੋਟੀ ਨੂੰ ਜੇਕਰ ਆਪਾਂ ਦੇਖਦੇ ਹਾਂ ਤਾਂ ਥਣ ਬਹੁਤ ਵਧੀਆ ਲੱਗਾ, ਮੁੱਠੀ ਵਾਲਾ ਥਣ ਆ, ਹਵਾਨਾ ਦੋਸਤੋ ਲੇਵਾ ਜਿਹੜਾ ਹਜੇ ਇਸਨੇ ਅੱਗੇ 5-7 ਦਿਨਾਂ ਦੇ ਵਿੱਚ ਬਣਾ ਕੇ ਤਿਆਰ ਕਰ ਲੈਣਾ। ਸੋ ਬਿਲਕੁਲ ਕੱਦ ਕਾਠੀ ਦੀ ਜੇਕਰ ਗੱਲ ਕਰੀਏ ਤਾਂ ਦੋਸਤੋ ਕੱਦ ਕਾਠੀ ਸੋਹਣਾ ਹੈਗਾ, ਮੀਡੀਅਮ ਹਾਈਟ ਹੈਗੀ ਆ। ਬਾਕੀ ਮੂੰਹ ਮੱਥਾ, ਸਿੰਗ ਦੀ ਬਣਤਰ ਵੀ ਸੋਹਣੀ ਆ, ਚੰਗੀ ਝੋਟੀ ਹੈਗੀ ਰਵੇ ਰਵੇ ਦੇ ਵਿੱਚੋਂ ਵੀ। ਮਦਰ ਦਾ ਮਿਲਕ ਇਸ ਦਾ ਆਪਾਂ ਨੂੰ ਦੱਸਿਆ ਸੀ ਵੀ ਤਕਰੀਬਨ 14 ਪਲੱਸ ਇਸ ਦੀ ਮਦਰ ਚੱਲਦੀ ਰਹੀ ਆ। ਸੋ ਬਾਕੀ ਤੁਸੀਂ ਆ ਕੇ ਮੌਕੇ 'ਤੇ ਆਪਣੀ ਤਸੱਲੀ ਹੈ ਜਿਹੜੀ ਉਹ ਜ਼ਰੂਰ ਕਰ ਸਕਦੇ ਹੋ। ਸੋਹਣਾ ਥਣ ਲੇਵਾ ਅੱਗੇ ਬਣਾ ਰਹੀ ਹੈ ਝੋਟੀ। ਬਾਕੀ ਜਿੰਨਾ ਕੁ ਲੇਵਾ ਅੱਜ ਦੇ ਸਮੇਂ ਦੇ ਵਿੱਚ ਬਣਿਆ ਹੈਗਾ, ਉਹ ਤੁਹਾਡੇ ਨਾਲ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਹਜੇ ਤਕਰੀਬਨ ਢਿੱਲਾਂ ਢੁੱਲਾਂ ਕਾਫੀ ਹਵਾਨੇ ਦੇ ਵਿੱਚ, ਹਜੇ ਹੋਰ ਲੇਵਾ ਬਣਾ ਕੇ ਤਿਆਰ ਕਰ ਲੂਗੀ ਅਤੇ ਫਿਰ ਦੋਸਤੋ ਜਿਹੜੀ ਸੂਏਗੀ। ਤਕਰੀਬਨ ਇੱਕ ਹਫ਼ਤੇ ਦਾ ਬਾਈ ਹੋਰਾਂ ਟਾਈਮ ਦਿੱਤਾ ਵੀ ਇੱਕ ਹਫ਼ਤੇ ਦਾ ਜਿਹੜਾ ਨਾ ਹਜੇ ਸਮਾਂ ਦਿਨ ਪੂਰੇ ਹੋਣ ਦੇ ਵਿੱਚ ਪਏ ਹਨ। ਨੰਬਰ ਦੋਸਤੋ ਉੱਪਰ ਦਿੱਤੇ ਗਏ ਹਨ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਝੋਟੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।